ਜਿੱਥੇ ਗੁਰੂ ਨਾਨਕ ਦੇਵ ਜੀ ਵਿਆਹ ਤੋਂ ਬਾਅਦ ਜਿਸ ਘਰ ਦੇ ਵਿੱਚ ਰਹੇ ਸੀ, ਗੁਰਦੁਆਰਾ ਗੁਰੂ ਕਾ ਬਾਗ। ਜਿਹੜੇ ਖੂਹ ਦੇ ਵਿੱਚ ਗੁਰੂ ਨਾਨਕ ਦੇਵ ਜੀ ਪਾਣੀ ਭਰਿਆ ਕਰਦੇ ਸੀ, ਦੇਖੋ ਸਾਰਾ ਪੁਰਾਤਨ ਇੱਟ ਦਾ ਬਣਿਆ ਹੋਇਆ, ਨਾਨਕਸ਼ਾਹੀ ਇੱਟ ਦਾ। ਸੋ ਇਹਦੇ ਵਿੱਚ ਹੁਣ
ਸੇ ਪੁਰਖ ਪ੍ਰਧਾਨ।
ਪ੍ਰਭ ਕੋ ਸਿਮਰਸ ਬੇਮੋਹਤਾਜੇ।
ਪ੍ਰਭ ਕੋ ਸਿਮਰੇ ਸਰਬ ਕੇ ਰਾਜੇ।
ਜਿਹੜੀ ਅੰਦਰ ਦੀਵਾਰ ਆ, ਇਹ ਗੁਰੂ ਨਾਨਕ ਦੇਵ ਜੀ ਦੇ ਆਪਣੇ ਘਰ ਦੀ ਦੀਵਾਰ ਆ, ਜਿੱਥੇ ਗੁਰੂ ਨਾਨਕ ਦੇਵ ਜੀ ਵਿਆਹ ਤੋਂ ਬਾਅਦ ਜਿਸ ਘਰ ਦੇ ਵਿੱਚ ਰਹੇ ਸੀ। ਤੇ ਕਹਿੰਦੇ ਆ ਕਿ ਘਰ ਬਹੁਤ। ਸਵਾਗਤ ਹੈ ਤੁਹਾਡਾ ਜੀ ਇੱਕ ਹੋਰ ਵੀਡੀਓ 'ਚ। ਜਿਵੇਂ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ gurudwara shri ber sahib, ਉਹ ਉਹ ਸਥਾਨ ਸੀ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਚੌਦਾਂ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਤਪ ਕੀਤਾ। ਤੇ ਹੁਣ ਤੁਹਾਨੂੰ ਆਪਾਂ ਉਹ ਸਥਾਨ ਦਿਖਾ ਰਹੇ ਜਿੱਥੇ ਗੁਰੂ ਨਾਨਕ ਦੇਵ ਜੀ ਵਿਆਹ ਤੋਂ ਬਾਅਦ ਜਿਸ ਘਰ ਦੇ ਵਿੱਚ ਰਹੇ ਸੀ, ਗੁਰਦੁਆਰਾ ਗੁਰੂ ਕਾ ਬਾਗ। ਇੱਥੇ ਹੀ ਉਹ ਪੁਰਾਤਨ ਖੂਹ ਆ ਜਿੱਥੇ ਗੁਰੂ ਨਾਨਕ ਦੇਵ ਜੀ ਪ- ਖੂਹ ਦੇ ਵਿੱਚੋਂ ਪਾਣੀ ਭਰਿਆ ਕਰਦੇ ਸੀ। ਉਹ ਖੂਹ ਅੱਜ ਵੀ ਚੱਲਦਾ ਆ ਤੇ ਉਹ ਖੂਹ ਵੀ ਦਿਖਾਵਾਂਗੇ ਤੇ ਗੁਰੂ ਨਾਨਕ ਦੇਵ ਜੀ ਦਾ ਪੁਰਾਤਨ ਘਰ ਦੇ ਦਰਸ਼ਨ ਵੀ ਕਰਾਵਾਂਗੇ ਤੇ ਗੁਰੂ ਨਾਨਕ ਦੇਵ ਜੀ ਟਾਈਮ ਦੇ ਸਿੱਕੇ ਵੀ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਨਾਲ। ਗੁਰਦੁਆਰਾ ਗੁਰੂ ਕਾ ਬਾਗ। ਸੋ ਇੱਥੇ ਸਾਧ ਸੰਗਤ ਬਹੁਤ ਘੱਟ ਆਉਂਦੀ ਆ, ਤਾਂ ਸੰਗਤਾਂ ਨੂੰ ਬਹੁਤ ਘੱਟ ਨੂੰ ਪਤਾ ਹੈ। ਸੋ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸੰਗਤਾਂ ਨੂੰ ਪਤਾ ਲੱਗ ਸਕੇ। ਤੇ ਇਹ ਆ ਉਹ ਖੂਹ ਜਿਹੜੇ ਖੂਹ ਦੇ ਵਿੱਚ ਗੁਰੂ ਨਾਨਕ ਦੇਵ ਜੀ ਪਾਣੀ ਭਰਿਆ ਕਰਦੇ ਸੀ। ਦੇਖੋ ਸਾਰਾ ਪੁਰਾਤਨ ਇੱਟ ਦਾ ਬਣਿਆ ਹੋਇਆ, ਨਾਨਕਸ਼ਾਹੀ ਇੱਟ ਦਾ। ਸੋ ਇਹਦੇ ਵਿੱਚ ਹੁਣ ਇੱਦਾਂ ਨਾ ਪਾਈਪ ਲਾ ਕੇ ਲਾਈ ਹੋਈ ਆ ਮੋਟਰ, ਤੁਸੀਂ ਆਪਾਂ ਨਲਕਾ ਵੀ ਗੇੜ ਕੇ ਪਾਣੀ ਕੱਢ ਸਕਦੇ, ਇਹਦੇ ਵਿੱਚ ਪਾਣੀ ਭਰ ਜਾਂਦਾ ਆ ਤੇ ਪਾਣੀ ਪੀਂਦੇ ਇਹਦੇ ਵਿੱਚ ਹੀ ਪੈਪ ਪਾ ਕੇ ਨਲਕਾ ਲਾਇਆ ਹੋਇਆ। ਦੇਖੋ ਆਊਗਾ ਪਾਣੀ ਆ ਇੱਧਰ ਦੀ। ਸੋ ਇਹ ਆ ਗਿਆ ਪਾਣੀ। ਆਹ ਦੇਖੋ ਜੀ। ਇਹ ਆ ਪੁਰਾਤਨ ਖੂਹ। ਸੋ ਇੱਧਰਲੀ ਸਾਈਡ gurudwara Shri Guru Ka Bagh Sahib ਦਾ ਇਤਿਹਾਸ ਲਿਖਿਆ ਹੋਇਆ। ਇਸ ਥਾਂ ਤੇ ਬੇਬੇ ਨਾਨਕੀ ਜੀ ਦਾ ਘਰ ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਰਿਹਾਇਸ਼ੀ ਮਕਾਨ ਸੀ। ਇਸ ਥਾਂ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਅਤੇ ਛੋਟੇ ਸੁਪੁੱਤਰ ਬਾਬਾ Lakhmi Das Ji ਦਾ ਜਨਮ ਮਾਤਾ ਸੁਲੱਖਣੀ ਜੀ ਦੇ ਕੁੱਖੋਂ ਹੋਇਆ ਸੀ। ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਤਹਿਖਾਨੇ ਵਿੱਚ ਪੁਰਾਤਨ ਦੀਵਾਰ ਦੇ ਦਰਸ਼ਨ ਕੀਤੇ ਜਾ ਸਕਦੇ ਹਨ। ਇੱਥੇ ਇੱਕ ਪੁਰਾਤਨ ਖੂਹ ਵੀ ਹੈ। ਸੋ ਦਰਸ਼ਕੋ, ਆਹ ਤੁਸੀਂ ਪੁਰਾਤਨ ਖੂਹ ਦੇ ਦਰਸ਼ਨ ਕਰ ਲਏ ਤੇ ਹੁਣ ਤੁਹਾਨੂੰ ਆਪਾਂ ਉਹ ਪੁਰਾਤਨ ਇਮਾਰਤ ਦੇ ਦਰਸ਼ਨ ਕਰਾਉਣੇ ਆ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਜੱਦੀ ਘਰ ਸੀ। ਚੱਲਾਂਗੇ ਆਪਾਂ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ, ਨਾਲ ਬਣੇ ਰਹੋ ਜੀ।
ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ।
ਸਰਬ ਨਿਧਾਨ ਨਾਨਕ ਹਰਿ ਰੰਗ।
ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ।
ਪ੍ਰਭ ਕੈ ਸਿਮਰਨ ਗਿਆਨ ਧਿਆਨ ਸਤ ਬੁੱਧ।
ਪ੍ਰਭ ਕੇ ਸਿਮਰਨ ਜਪ ਤਪ ਪੂਜਾ।
ਪ੍ਰਭ ਕੈ ਸਿਮਰਨ ਸਿੱਧ। ਕੋ ਸਿਮਰੇ ਸੇ ਪਤਵੰਤੇ।
ਪ੍ਰਭ ਕੋ ਸਿਮਰੇ ਸੇ ਜਨ ਪਰਵਾਨ।
ਪ੍ਰਭ ਕੋ ਸਿਮਰੇ ਸੇ ਪੁਰਖ ਪ੍ਰਧਾਨ।
ਪ੍ਰਭ ਕੋ ਸਿਮਰੇ ਸੇ ਬੇਮੋਹਤਾਜੇ।
ਪ੍ਰਭ ਕੋ ਸਿਮਰੇ ਸਰਬ ਕੇ ਰਾਜੇ। ਪ੍ਰਭ ਕੇ ਸਿਮਰਨ ਕਥਨ ਬਿਨਸ।
ਦਰਸ਼ਕੋ, ਥੱਲੇ ਆ ਭੋਰਾ ਸਾਹਿਬ। ਇਹ ਦੋਵਾਂ ਪਾਸਿਆਂ ਤੋਂ ਆਪਾਂ ਆ ਸਕਦੇ ਹਾਂ ਅੰਦਰੋਂ, ਸੱਜੇ ਪਾਸਿਓਂ ਵੀ, ਖੱਬੇ ਪਾਸਿਓਂ ਵੀ। ਹਾਂ ਦੇਖੋ ਜੀ, Gurudwara Guru ka Bagh. ਜਿਹੜੀ ਅੰਦਰ ਦੀਵਾਰ ਹੈ, ਇਹ ਗੁਰੂ ਨਾਨਕ ਦੇਵ ਜੀ ਦੇ ਆਪਣੇ ਘਰ ਦੀ ਦੀਵਾਰ ਆ, ਜਿੱਥੇ ਗੁਰੂ ਨਾਨਕ ਦੇਵ ਜੀ ਵਿਆਹ ਤੋਂ ਬਾਅਦ ਜਿਸ ਘਰ ਦੇ ਵਿੱਚ ਰਹੇ ਸੀ। ਤੇ ਕਹਿੰਦੇ ਆ ਕਿ ਘਰ ਬਹੁਤ ਵਧੀਆ ਸੀ, ਮਤਲਬ ਸਿਰਫ ਬਾਕੀ ਸਾਰਾ ਢਾਹ ਕੇ ਇੱਕ ਦੀਵਾਰ ਰਹਿਣ ਦਿੱਤੀ ਗਈ ਆ ਤੇ ਉਹ ਦੀਵਾਰ ਨੂੰ ਹੁਣ ਕਵਰ ਕੀਤਾ ਹੋਇਆ ਹੈ ਸਾਰੇ ਨੂੰ, ਤੇ ਲੋਕ ਦਰਸ਼ਨ ਕਰਦੇ, ਸੰਗਤਾਂ ਦਰਸ਼ਨ ਕਰਦੀਆਂ। ਉਹ ਉੱਧਰ ਗੁਰੂ ਜੀ ਦਾ ਇਹ ਦੀਵਾਰ ਦਾ ਇਤਿਹਾਸ ਲਿਖਿਆ ਹੋਇਆ, ਸੋ ਤੁਸੀਂ ਪੜ੍ਹ ਸਕਦੇ ਆ। ਇਹ ਪਵਿੱਤਰ ਸਥਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਘਰ ਹੈ। ਇੱਥੇ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈਆ ਜੈ ਰਾਮ ਅਤੇ ਬੇਬੇ ਨਾਨਕੀ ਜੀ ਦੀ ਬੇਨਤੀ ਤੇ ਸਭ ਤੋਂ ਪਹਿਲਾਂ ਇਸ ਸਥਾਨ ਤੇ ਪਵਿੱਤਰ ਚਰਨ ਪਾਏ ਅਤੇ ਮਾਤਾ ਸੁਲੱਖਣੀ ਜੀ ਦੇ ਸਮੇਤ ਰਿਹਾਇਸ਼ ਕੀਤੀ। ਇਸ ਸਥਾਨ ਤੇ ਹੀ ਉਹਨਾਂ ਦੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਤੇ ਲਖਮੀ ਦਾਸ ਜੀ ਨੇ ਅਵਤਾਰ ਧਾਰਿਆ। ਇੱਥੇ ਹੀ ਬਾਬਾ ਜੀ ਬੇਬੇ ਨਾਨਕੀ ਜੀ ਤੋਂ ਤਿਆਰ ਕੀਤਾ ਹੋਇਆ ਲੰਗਰ ਛਕਦੇ ਹਨ ਅਤੇ ਉਹ ਯਾਦਗਾਰ ਖੂਹ ਅੱਜ ਵੀ ਮੌਜੂਦ ਹੈ, ਜਿਸ ਦਾ ਜਲ ਗੁਰੂ ਜੀ ਦੇ ਲੰਗਰ ਵਿੱਚ ਵਰਤਿਆ ਜਾਂਦਾ ਹੈ। ਜਿਹੜਾ ਦਰਸ਼ਕੋ ਬਾਹਰ ਆਪਾਂ ਜਲ ਛਕਿਆ ਆ, ਉਹ ਤੇ ਪੁਰਾਤਨ ਖੂਹ ਆ ਜਿਹਦੇ ਵਿੱਚੋਂ ਲੰਗਰ ਤਿਆਰ ਕੀਤਾ ਜਾਂਦਾ। ਤੇ ਇਹ ਉਹ ਦੀਵਾਰ ਆ ਅੰਦਰਲੀ ਸਾਈਡ ਤੇ ਇੱਕ ਦੀਵਾਰ ਰੱਖੀ ਹੋਈ ਆ ਬਸ। ਕਿਹਾ ਜਾਂਦਾ ਹੈ ਕਿ ਵੈਸੇ ਇਹ ਪੂਰਾ ਘਰ ਸੀ ਤੇ ਹੁਣ ਸਿਰਫ ਦੀਵਾਰ ਹੀ ਬਚਾਈ ਹੋਈ ਆ ਤੇ ਸੰਗਤਾਂ ਇੱਥੇ ਇੱਦਾਂ ਹੀ ਪੈਸੇ ਪਾ ਜਾਂਦੇ ਆ, ਜਦ ਕਿ ਮਾਇਆ ਗੋਲਕ ਲਾਈ ਹੋਈ ਆ, ਉਹਦੇ ਵਿੱਚ ਪਾਉਂਦੇ ਨਹੀਂ। ਸੋ ਦੇਖੋ ਦਰਸ਼ਕੋ, ਇਹ ਗੁਰੂ ਨਾਨਕ ਦੇਵ ਜੀ ਦਾ ਘਰ, ਆਪਣਾ ਘਰ ਹੈ ਨਾ, ਜਿੱਥੇ ਗੁਰੂ ਨਾਨਕ ਦੇਵ ਜੀ ਰਹਿੰਦੇ ਰਹੇ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸਾਰੇ ਜਣੇ ਇਸ ਪਵਿੱਤਰ ਸਥਾਨ ਦੇ ਗੁਰੂ ਘਰ ਦੇ ਦਰਸ਼ਨ ਕਰ ਸਕਣ। ਹਾਂ, ਚਲੋ ਤੁਹਾਨੂੰ ਘੁਮਾ ਕੇ ਦਿਖਾ ਦਿੰਦੇ। ਪੈਸੇ ਆ ਉੱਤੋਂ ਦੀ ਪਾ ਦਿੰਦੇ ਆ, ਇੱਥੋਂ ਦੀ, ਉਹ ਉੱਦਾਂ ਉਹਦੇ ਵਿੱਚ ਹੀ ਪਾ ਦਿੰਦੇ। ਹੂੰ। ਹਾਂਜੀ।
ਇੱਧਰ ਕਰੋ।
ਸੋ ਦਰਸ਼ਕੋ, ਇਹ ਸੀ ਗੁਰਦੁਆਰਾ ਗੁਰੂ ਕਾ ਬਾਗ, ਜਿੱਥੇ ਗੁਰੂ ਨਾਨਕ ਦੇਵ ਜੀ ਵਿਆਹ ਤੋਂ ਬਾਅਦ ਬੇਬੇ ਨਾਨਕੀ ਜੀ ਦੇ ਭਾਈ ਜੈ ਰਾਮ ਜੀ ਦੇ ਕਹਿਣ ਤੇ ਇੱਥੇ ਰੁਕੇ ਸੀ ਘਰ ਦੇ ਵਿੱਚ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਹੁਤ ਸੰਗਤਾਂ ਆਉਂਦੀਆਂ ਆ। ਸੁਲਤਾਨਪੁਰ ਵਿੱਚ ਬਹੁਤ ਗੁਰਦੁਆਰੇ ਆ, ਗੁਰਦੁਆਰਾ ਕੋਠੜੀ ਸਾਹਿਬ। ਮੈਂ ਜਿਨ੍ਹਾਂ ਜਿਨ੍ਹਾਂ ਤੇ ਵੀਡੀਓ ਬਣਾਈ ਆ, ਉਹਨਾਂ ਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਸੋ ਉਹ ਵੀਡੀਓ ਵੀ ਤੁਸੀਂ ਜ਼ਰੂਰ ਦੇਖਿਓ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਗੁਰਦੁਆਰਾ ਗੁਰੂ ਕਾ ਬਾਗ, ਸੁਲਤਾਨਪੁਰ ਲੋਧੀ। ਸੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ ਕਿਸੇ ਨਵੇਂ ਵਿਸ਼ੇ ਦੇ ਨਾਲ। ਬਣੇ ਰਹੋ ਚੈਨਲ ਦੇ ਨਾਲ। ਧੰਨਵਾਦ।